ਜ਼ਿੰਦਗੀ ਆਸਾਨ ਨਹੀਂ ਹੁੰਦੀ, ਆਸਾਨ ਬਣਾਉਣੀ ਪੈਂਦੀ ਹੈ। ਜ਼ਿੰਦਗੀ ਕੜਾਕੇ ਦੀ ਠੰਡ, ਚਲਦੀ ਲੂ ਪਿੰਡੇ ਤੇ ਹੰਢਾਉਣੀ ਪੈਂਦੀ ਏ। ਜ਼ਿੰਦਗੀ ਆਸਾਨ ਨਹੀਂ ਹੁੰਦੀ, ਆਸਾਨ ਬਣਾਉਣੀ ਪੈਂਦੀ ਏ। ਸੁੱਖ ਦੁੱਖ ਦੋਵੇਂ ਆਉਂਦੇ ਰਹਿੰਦੇ ਨੇ। ਖੁਸ਼ੀ ਗਮੀ ਵਿੱਚ ਵੀ ਜ਼ਿੰਦਗੀ ਬਿਤਾਉਣੀ ਪੈਂਦੀ ਏ। ਕਦੀ ਚੋਪੜੀ ਤੇ ਕਦੀ ਰੁੱਖੀ, ਅਚਾਰ ਨਾਲ ਵੀ ਖਾਣੀ ਪੈਂਦੀ ਏ। ਜ਼ਿੰਦਗੀ ਕੋਈ ਆਸਾਨ ਨਹੀਂ ਹੁੰਦੀ, ਆਸਾਨ ਬਣਾਉਣੀ ਪੈਂਦੀ ਏ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਪੂਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।